ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਜੀਆਂ ਨੇ ਵੱਡਾ ਪਰਉਪਕਾਰ ਇਸ ਧਰਤੀ ਉੱਤੇ ਕੀਤਾ ਹੈ, ਜੋ ਐਸੀ ਅਗੰਮੀ ਇਲਾਹੀ ਬਾਣੀ ਨੂੰ ਮਹਾਰਾਜ ਜੀਆਂ ਨੇ ਧਰਤੀ ਉੱਤੇ ਪ੍ਰਗਟ ਕਰਿਆ ਹੈ। ਸੋ ਖਾਲਸਾ ਜੀ, ਸਾਰੇ ਸੰਸਾਰ ਦਾ ਹੀ ਗੁਰੂ ਜਿਹੜਾ ਹੈ ਉਹ ਸ਼ਬਦ ਹੈ। ਜਿੰਨੇ ਵੀ ਅੱਜ ਤੱਕ ਰਿਸ਼ੀ ਮੁਨੀ ਅਵਤਾਰ ਆਏ ਹਨ, ਸਾਰਿਆਂ ਨੇ ਸ਼ਬਦ ਨੂੰ ਗਾਇਆ ਹੈ। ਭਗਵਾਨ ਕ੍ਰਿਸ਼ਨ ਜੀ ਆਏ, ਉਹ ਵੀ ਖਾਲਸਾ ਜੀ ਸ਼ਬਦ ਦੇ ਉਪਾਸਕ ਸਨ। ਭਗਵਾਨ ਰਾਮਚੰਦਰ ਜੀ ਆਏ, ਉਹ ਵੀ ਖਾਲਸਾ ਜੀ ਨਾਮ ਦੇ ਉਪਾਸਕ ਸਨ। ਜਿਸ ਵੇਲੇ ਉਹਨਾਂ ਨੇ ਲੰਕਾ ਜਾਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜਾ ਉਹ ਬੰਨ ਬੰਨਣਾ ਕੀਤਾ ਸੀ ਖਾਲਸਾ ਜੀ, ਤੇ ਇਹ ਹਿੰਦੂ ਲੋਕ ਮੰਨਦੇ ਆ ਕਿ ਭਗਵਾਨ ਰਾਮਚੰਦਰ ਜੀ ਨੇ ਆਪਣਾ ਨਾਮ ਲਿਖਿਆ ਸੀ। ਨਹੀਂ ਭਾਈ, ਉਹ ਰਾਮ ਨਾਮ ਸੀ ਅਕਾਲ ਪੁਰਖ ਜੀ ਦਾ, ਜਿਹੜਾ ਸਾਰਿਆਂ ਘਟਾਂ ਦੇ ਵਿੱਚ ਰਮਿਆ ਹੋਇਆ ਵਾਹਿਗੁਰੂ ਹੈ। ਉਹ ਉਸ ਵਾਹਿਗੁਰੂ ਜੀ ਦਾ ਨਾਮ ਸੀ, ਇਸ ਕਰਕੇ ਉਹ ਪੱਥਰ ਤਰੇ ਸਨ। ਭਗਤ ਜੀ ਭਗਤ ਬਾਬਾ ਨਾਮਦੇਵ ਸਾਹਿਬ ਜੀ ਕਹਿੰਦੇ ਨੇ, ਦੇਵਾ ਪਾਹਣ ਤਾਰੀਅਲੇ, ਤੇ ਇਹ ਪਰਮੇਸ਼ਰ ਦੀ ਲੀਲਾ ਹੈ, ਵਾਹਿਗੁਰੂ ਜੀ ਨੇ ਪੱਥਰ ਤਾਰ ਦਿੱਤੇ ਹਨ ਤੇ ਆਪਾਂ ਕਿਉਂ ਨਾ ਤਰਾਂਗੇ। ਇਹ ਭਗਤ ਨਾਮਦੇਵ ਜੀ ਦਾ ਸ਼ਬਦ ਆਉਂਦਾ ਹੈ ਖਾਲਸਾ ਜੀ ਮਹਾਰਾਜ ਦੀ ਬਾਣੀ ਅੰਦਰ। ਤੇ ਸਤਿਗੁਰੂ ਜੀ ਸਾਨੂੰ ਇਹੀ ਗੱਲ ਸਮਝਾਉਂਦੇ ਆ ਕਿ ਨਾਮ ਨੂੰ ਮੁੱਖ ਰੱਖੋ ਜ਼ਿੰਦਗੀ ਦੇ ਵਿੱਚ, ਜਿਹੜਾ ਨਾਮ ਹੈ ਉਹ ਖਾਲਸਾ ਜੀ ਸ਼੍ਰੋਮਣੀ ਰੱਖੋ। ਅੰਮ੍ਰਿਤ ਵੇਲੇ ਜਾ ਕੇ ਨਾਮ ਦਾ ਜਪਣਾ ਕਰੋ। ਨਾਮ ਜਿਹੜਾ ਜਪਦਾ ਹੈ ਮਨੁੱਖ, ਉਹਦੀ ਜ਼ਿੰਦਗੀ ਵਿੱਚੋਂ ਖਾਲਸਾ ਜੀ ਅਗਿਆਨ ਦਾ ਹਨੇਰਾ ਦੂਰ ਹੋ ਜਾਂਦਾ। ਜਿੰਨਾ ਚਿਰ ਸਾਨੂੰ ਅਗਿਆਨ ਦਾ ਹਨੇਰਾ ਪਿਆ ਰਵੇ, ਓਨਾ ਚਿਰ ਸੋਝੀ ਨਹੀਂ ਆਉਂਦੀ ਵੀ ਰੱਬ ਸਹੀ ਕਰ ਰਿਹਾ ਕਿ ਕੀ ਕਾਰਨ ਹੈ। ਓਨਾ ਚਿਰ ਆਪਾਂ ਝੂਰਦੇ ਰਹਿੰਦੇ ਹਾਂ, ਰੱਬ ਨੂੰ ਵੀ ਦੋਸ਼ ਦਿੰਦੇ ਹਾਂ ਤੇ ਖਾਲਸਾ ਜੀ ਉੱਦਾਂ ਵੀ ਰੋਂਦੇ ਰਹਿੰਦੇ ਆ, ਸਾਡੇ ਕਰਮ ਮਾੜੇ। ਤੇ ਜਦੋਂ ਵਾਹਿਗੁਰੂ ਜੀ ਦੇ ਸ਼ਬਦ ਨਾਲ ਸਾਨੂੰ ਸੋਝੀ ਆ ਜਾਂਦੀ ਹੈ, ਉਸ ਵੇਲੇ ਖਾਲਸਾ ਜੀ ਫਿਰ ਆਪਾਂ ਕਹਿੰਦੇ ਆ, ਦੱਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਉਦੋਂ ਇਹ ਸੋਝੀ ਆ ਜਾਂਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਮੇਰੇ ਕਰਮਾਂ ਦੇ ਹੀ ਮੈਨੂੰ ਪਾਪ ਜਿਹੜੇ ਘੇਰੀ ਫਿਰਦੇ ਆ, ਮੇਰੇ ਕਰਮ ਹੀ ਹਨ ਜੋ ਮੇਰੇ ਮੇਰੇ ਅੱਗੇ ਆਉਂਦੇ ਆ, ਹੋਰ ਮਹਾਰਾਜ ਜੀ ਤੁਹਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ। ਤੇ ਰੱਬ ਤੇ ਖਾਲਸਾ ਜੀ ਸਾਨੂੰ ਹਮੇਸ਼ਾ ਬਚਾਉਣ ਵਾਲਾ ਹੈ। ਜਦੋਂ ਅਸੀਂ ਉਹਦੀ ਭਗਤੀ ਕਰਾਂਗੇ, ਉਹਦੀ ਆਰਾਧਨਾ ਕਰਾਂਗੇ, ਫਿਰ ਉਹ ਖਾਲਸਾ ਜੀ ਸਾਡੀ ਸੁਣੇਗਾ, ਸਾਡੇ ਨੇੜੇ ਹੋ ਕੇ ਸਾਡੀ ਰੱਖਿਆ ਕਰੇਗਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੰਮ ਪੈਣ ਤੇ ਰੱਬ ਨੂੰ ਨਾ ਸਿਮਰੋ, ਅੱਠੇ ਪਹਿਰ ਵਾਹਿਗੁਰੂ ਜੀ ਨੂੰ ਯਾਦ ਕਰਿਆ ਕਰੋ। ਜਦੋਂ ਸੁੱਖ ਹਨ ਜ਼ਿੰਦਗੀ ਵਿੱਚ ਉਦੋਂ ਵੀ ਵਾਹਿਗੁਰੂ ਜੀ ਨੂੰ ਯਾਦ ਕਰੋ, ਤੇ ਜਦੋਂ ਦੁੱਖ ਆਉਂਦੇ ਨੇ ਉਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪ ਹੀ ਕਿਰਪਾ ਕਰ ਦੇਣੀ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਜਦੋਂ ਕੋਈ ਨੁਕਸਾਨ ਹੋ ਜਾਂਦਾ ਹੈ ਜਾਂ ਖਾਲਸਾ ਜੀ ਕੋਈ ਦੁੱਖ ਆ ਜਾਂਦਾ ਹੈ, ਉਸ ਵੇਲੇ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰਨ ਲੱਗ ਪੈਂਦੇ ਹਾਂ, ਉੱਦਾਂ ਨਹੀਂ ਯਾਦ ਕਰਦੇ। ਤੇ ਜੇ ਆਪਾਂ ਉੱਦਾਂ ਯਾਦ ਕਰਦੇ ਰਹੀਏ ਤੇ ਮਹਾਰਾਜ ਸਾਨੂੰ ਦੁੱਖਾਂ ਤੋਂ ਬਚਾਉਣਗੇ, ਸੱਚੇ ਪਾਤਸ਼ਾਹ ਮਿਹਰ ਕਰਨਗੇ, ਸਾਡਾ ਭਲਾ ਕਰਨਗੇ। ਸੋ ਇਸ ਕਰਕੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਾਨੂੰ ਸਮਝਾਉਂਦੇ ਹਨ ਕਿ ਸੰਸਾਰ ਦੇ ਵਿੱਚ ਖਾਲਸਾ ਜੀ ਕਦੇ ਵੀ ਕਿਸੇ ਦੇ ਕੰਮ ਮੁੱਕੇ ਨਹੀਂ। ਕਈਆਂ ਦਾ ਇਹੀ ਮੇਨ ਇਹੀ ਹੁੰਦਾ ਨਾ ਖਾਲਸਾ ਜੀ, ਸ਼ਿਕਾਇਤ ਹੁੰਦੀ ਹੈ ਜਾਂ ਬਹਾਨਾ ਹੁੰਦਾ ਕਿ ਸਾਡੇ ਕੋਲੇ ਸਮਾਂ ਨਹੀਂ, ਅਸੀਂ ਤੇ ਕੰਮਾਂ ਕਾਰਾਂ 'ਚ ਫਸੇ ਹੋਣ ਕਰਕੇ ਸਾਡੇ ਕੋਲ ਰੱਬ ਦਾ ਨਾਂ ਨਹੀਂ ਲਿਆ ਜਾਂਦਾ। ਰੱਬ ਦਾ ਨਾਂ ਲੈਣ ਵਾਸਤੇ ਤੁਰਦਿਆਂ ਫਿਰਦਿਆਂ ਵੀ ਜਪ ਸਕਦੇ ਹਾਂ, ਕੰਮ ਕਰਦਾ ਕੰਮ ਕਰਦਿਆਂ ਵੀ ਜਪ ਸਕਦੇ ਹਾਂ, ਤੇ ਬਹਾਨੇਬਾਜ਼ੀਆਂ ਨੇ ਖਾਲਸਾ ਜੀ। ਵਾਹਿਗੁਰੂ ਜੀ ਦਾ ਨਾਮ ਤੇ ਆਪਾਂ ਤੁਰਦੇ ਫਿਰਦੇ ਗੱਲਾਂ ਬਾਤਾਂ ਕਰਦੇ ਜਦੋਂ ਵੀ ਚੇਤਾ ਆਵੇ ਵਾਹਿਗੁਰੂ ਜੀ ਨੂੰ ਯਾਦ ਕਰੀਏ, ਮਹਾਰਾਜ ਦਾ ਸ਼ੁਕਰਾਨਾ ਕਰੀਏ ਦਿੱਤੀਆਂ ਦਾਤਾਂ ਵਾਸਤੇ, ਫਿਰ ਮਹਾਰਾਜ ਦੀ ਖੁਸ਼ੀ ਸਾਨੂੰ ਪ੍ਰਾਪਤ ਹੁੰਦੀ। ਤੇ ਕਈਆਂ ਦਾ ਪੱਕਾ ਬਹਾਨਾ ਹੈ ਕਿ ਸਾਡੇ ਕੋਲ ਜੀ ਇਹ ਕੰਮ ਕਾਰ ਕੌਣ ਕਰੂਗਾ, ਜੇ ਰੱਬ ਰੱਬ ਕਰਨ ਲੱਗ ਪਏ ਨਿਆਣੇ ਭੁੱਖੇ ਮਰ ਜਾਣਗੇ, ਆਹ ਹੋ ਜਾਏਗਾ, ਉਹ ਹੋ ਜਾਏਗਾ। ਬੰਦੇ ਨੂੰ ਬੜਾ ਵੱਡਾ ਭੁਲੇਖਾ ਹੈ ਕਿ ਸ਼ਾਇਦ ਮੈਂ ਸਵੇਰੇ ਕੰਮ ਤੇ ਜਾਣਾ, ਕਮਾ ਕੇ ਲਿਆਉਣਾ ਤੇ ਤਾਂ ਮੇਰੇ ਬੱਚੇ ਪਲ ਰਹੇ ਆ। ਉਹ ਨਹੀਂ ਭਲਿਆ ਪੁਰਸ਼ਾ, ਪਰਮੇਸ਼ਰ ਪਾਲਣ ਵਾਲਾ ਹੈ। ਚੱਲ ਮੰਨ ਲਾ ਤੂੰ, ਤੇਰੇ ਮਨ ਵਿੱਚ ਭੁਲੇਖਾ, ਤੇ ਇੱਕ ਗੱਲ ਇਹ ਵੀ ਮੰਨ ਲਈਏ ਆਪਾਂ ਵੀ ਚਲੋ ਤੂੰ ਕਮਾਈ ਕਰਕੇ ਲਿਆਉਣਾ ਤੇ ਫਿਰ ਜਾ ਕੇ ਤੇਰੇ ਬੱਚੇ ਖਾਂਦੇ ਆ, ਤੇ ਬਾਕੀ ਸਾਰੀ ਸ੍ਰਿਸ਼ਟੀ ਵੱਲ ਝਾਤ ਮਾਰ ਹਾਂ, ਜਿਹੜੇ ਜਾਨਵਰ ਹਨ ਉਹ ਵੀ ਜਾਂਦੇ ਨੇ ਆਪਣੇ ਬੱਚਿਆਂ ਵਾਸਤੇ ਫਿਰ ਤੇ ਫਿਰ ਖਾਲਸਾ ਜੀ ਚਿੜੀਆਂ, ਕਾਂ ਸਭ ਕੁਝ ਜਾਂਦਾ, ਸੰਸਾਰ ਦਾ ਹਰ ਇੱਕ ਜੀਵ ਜਾਂਦਾ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ। ਸੋ ਇਹ ਤੇ ਫਿਰ ਖਾਲਸਾ ਜੀ ਸਾਰੀ ਸ੍ਰਿਸ਼ਟੀ ਕਰਦੀ ਹੈ, ਪਰ ਉਹ ਰੱਬ ਦਾ ਨਾਮ ਹੀ ਜਪਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸਾਰੀ ਸ੍ਰਿਸ਼ਟੀ ਪਰਮੇਸ਼ਰ ਨੂੰ ਯਾਦ ਕਰਦੀ ਹੈ, ਸਿਮਰਦੀ ਹੈ। ਤੇ ਫਿਰ ਖਾਲਸਾ ਜੀ ਕੋਈ ਕਹਿੰਦਾ ਰੱਬ ਮੈਨੂੰ ਥੋੜ੍ਹੀ ਜਿਹੀ ਹੋਰ ਉਮਰ ਦੇ ਦੇਵੇ ਤੇ ਮੈਂ ਫਿਰ ਉਦੋਂ ਜਪਾਂਗਾ। ਜਿਹੜੇ ਕਈ ਬੁੱਢੇ ਹੋ ਗਏ, ਮਰਨ ਕਿਨਾਰੇ ਪਹੁੰਚ ਗਏ, ਕਹਿੰਦੇ ਰੱਬ ਕਿਤੇ ਹੋਰ ਸਵਾਸੇ ਦੇ ਦੇ ਨਾ ਕਿਤੇ, ਤੇ ਫਿਰ ਆਪਾਂ ਰੱਬ ਰੱਬ ਕਰ ਲਈਏ। ਤੇ ਮਹਾਰਾਜ ਕਹਿੰਦੇ ਇਸ ਧਰਤੀ ਦੇ ਉੱਤੇ ਕਦੇ ਨਹੀਂ ਕਿਸੇ ਨੇ ਕਿਹਾ ਵੀ ਮੈਂ ਰੱਜ ਗਿਆ ਹਾਂ, ਵੀ ਹੁਣ ਮੈਂ ਇਸ ਧਰਤੀ ਤੋਂ ਜਾਣਾ। ਮਹਾਰਾਜ ਕਹਿੰਦੇ ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਖਾਲਸਾ ਜੀ ਇਸ ਧਰਤੀ ਉੱਤੇ ਕੋਈ ਐਸਾ ਮਨੁੱਖ ਨਹੀਂ ਆ ਜਿਹੜਾ ਕਹਿ ਦੇਵੇ ਵੀ ਮੈਂ ਹੁਣ ਰੱਜ ਕੇ ਜਿਉ ਜੀਉ ਲਿਆ ਵਾ ਤੇ ਮੈਂ ਹੁਣ ਧਰਤੀ ਤੋਂ ਜਾਣਾ ਚਾਹੁੰਦਾ।
ਕੋਈ ਐਸਾ ਮਨੁੱਖ ਤੁਹਾਨੂੰ ਧਰਤੀ ਤੇ ਨਜ਼ਰ ਨਹੀਂ ਆਵੇਗਾ ਜਿਹੜਾ ਇਹ ਗੱਲ ਕਹਿੰਦਾ ਹੋਵੇਗਾ, ਤੇ ਕੋਈ ਐਸਾ ਵੀ ਨਹੀਂ ਟੱਕਰੇਗਾ ਜਿਹੜਾ ਕਹਿੰਦਾ ਹੁਣ ਮੈਂ ਸਾਰੇ ਧੰਦੇ ਆਪਣੇ ਜ਼ਿੰਦਗੀ ਦੇ ਕਰ ਲਏ ਨੇ, ਹੁਣ ਮੇਰੇ ਧੰਦੇ ਮੁੱਕ ਗਏ ਨੇ, ਕੰਮ ਮੇਰੇ ਮੁੱਕ ਗਏ, ਮੈਂ ਹੁਣ ਸੁਰਖਰੂ ਹੋ ਗਿਆ, ਹੁਣ ਮੈਂ ਰੱਬ ਕੋਲੇ ਚਲੇ ਜਾਣਾ। ਕੋਈ ਐਸਾ ਬੰਦਾ ਤੁਹਾਨੂੰ ਸੰਸਾਰ ਤੇ ਨਹੀਂ ਮਿਲੇਗਾ। ਦੁਨੀਆ ਰੋਈ ਜਾਂਦੀ ਹੈ, ਮੈਂ ਕੰਮ 'ਚ ਬਿਜ਼ੀ ਸਾਂ, ਮੈਨੂੰ ਕੰਮ ਬੜੇ ਨੇ, ਮੈਂ ਕੀ ਕਰਾਂਗਾ, ਰੱਬ ਦਾ ਨਾਂ ਕਿਹੜੇ ਵੇਲੇ ਜਪੀਏ, ਆਪਣੇ ਝਮੇਲੇ ਨਹੀਂ ਮੁੱਕਦੇ। ਇਹੋ ਰੋਣ ਹੈ ਨਾ ਸਾਡਾ ਸਾਰੀ ਸਾਰੀ ਉਮਰ, ਸਾਰੀ ਸਾਰੀ ਦਿਹਾੜੀ। ਤੇ ਮਹਾਰਾਜ ਕਹਿੰਦੇ ਧਰਤੀ ਉੱਤੇ ਕੋਈ ਮਨੁੱਖ ਇਹ ਗੱਲ ਨਹੀਂ ਕਹਿੰਦਾ, ਤੁਸੀਂ ਇਕੱਲੇ ਨਹੀਂ ਜੇ। ਪਰ ਗਿਆਨੀ ਜੀਵੈ ਸਦਾ ਸਦਾ ਸੁਰਤੀ ਹੀ ਪਤ ਹੋਏ। ਕਹਿੰਦੇ ਗਿਆਨੀ, ਗਿਆਨੀ ਕੌਣ ਹੈ ਖਾਲਸਾ ਜੀ? ਗਿਆਨੀ ਉਹ ਨਹੀਂ ਗਏ ਆੜਿਆ ਤੁਰੇ ਫਿਰਦੇ ਆਪਣੇ ਨਾਂ ਦੇ ਅਗਾੜੀ ਜਿਨ੍ਹਾਂ ਨੇ ਗਿਆਨੀ ਲਾ ਲਿਆ। ਨਹੀਂ, ਗਿਆਨੀ ਹੈ ਖਾਲਸਾ ਜੀ ਜਿਹੜਾ ਬ੍ਰਹਮ ਵੇਤਾ ਹੈ, ਜਿਹਨੇ ਪੂਰਨ ਪਰਮੇਸ਼ਰ ਅਕਾਲ ਪੁਰਖ ਬ੍ਰਹਮ ਜੀ ਨੂੰ ਵੇਖ ਲਿਆ ਤੇ ਉਹਨੇ ਖਾਲਸਾ ਜੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਗਿਆਤ ਜਿਹਨੂੰ ਹੋ ਗਿਆ ਉਹ ਗਿਆਨੀ ਹੈ। ਤੇ ਹੁਣ ਉਹ ਆਪਣੀ ਸੁਰਤ ਵਿੱਚ ਵਾਹਿਗੁਰੂ ਦਾ ਸਿਮਰਨ ਕਰਦਾ ਰਹਿੰਦਾ ਤੇ ਖਾਲਸਾ ਜੀ ਆਪਣੀ ਇੱਜ਼ਤ ਆਬਰੂ ਨਾਲ ਇਸ ਧਰਤੀ ਤੋਂ ਜਾਂਦਾ। ਉਹਦੀ ਇੱਜ਼ਤ ਆਬਰੂ ਜਿਹੜੀ ਹੈ ਉਹ ਖਾਲਸਾ ਜੀ ਉੱਚੀ ਸੁੱਚੀ ਹੋ ਕੇ ਧਰਤੀ ਤੋਂ ਮਨੁੱਖ ਜਾਂਦਾ ਜਿਹਨੇ ਪਰਮੇਸ਼ਰ ਨੂੰ ਵੇਖ ਲਿਆ, ਨਹੀਂ ਤੇ ਸਾਰੇ ਰੋਂਦੇ ਫਿਰਦੇ। ਮਹਾਰਾਜ ਕਹਿੰਦੇ ਸਰਫਾ ਸਰਫਾ ਸਦਾ ਸਦਾ ਏਵੈ ਗਈ ਵਿਹਾਏ। ਤੇ ਹੌਲੀ ਹੌਲੀ ਖਾਲਸਾ ਜੀ ਕਈ ਲੋਕ ਜਿਹੜੇ ਮਾਇਆ ਸੰਕੋਚਦੇ ਆ, ਬਚਾਉਂਦੇ ਆ, ਮਾਇਆ ਨੂੰ ਘੁੱਟਣਾ, ਠੱਗੀਆਂ ਮਾਰਨੀਆਂ, ਕਈ ਕੁਝ ਕਰਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਵਿਹਾਏ ਵਿਅਰਥ ਚਲੀ ਜਾਂਦੀ ਹੈ। ਮਹਾਰਾਜ ਸਾਨੂੰ ਸਮਝਾਉਂਦੇ ਆ ਖਾਲਸਾ ਜੀ, ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਫਿਰ ਜਿਹੜੀ ਮੌਤ ਹੈ ਉਹ ਕਿਸੇ ਕੋਲੇ ਆ ਕੇ ਸਲਾਹ ਨਹੀਂ ਮੰਗਦੀ ਵੀ ਹਾਂ ਤੇਰੇ ਕੰਮ ਮੁੱਕ ਗਏ ਆ, ਹਾਂ ਹੁਣ ਕਿੱਦਾਂ ਫਿਰ ਤੂੰ ਜਾਣਾ। ਮੌਤ ਨਹੀਂ ਆ ਕੇ ਪੁੱਛਦੀ ਖਾਲਸਾ ਜੀ। ਮਹਾਰਾਜ ਕਹਿੰਦੇ ਬਿਨ ਪੁੱਛਿਆ ਹੀ ਲੈ ਜਾਏ, ਬਿਨਾਂ ਪੁੱਛੇ ਤੋਂ, ਬਿਨਾਂ ਪੁੱਛੇ ਤੋਂ ਖਾਲਸਾ ਜੀ ਪ੍ਰਾਣ ਕੱਢ ਕੇ ਅੱਗੇ ਲਾ ਕੇ ਤੁਰ ਪੈਂਦੀ ਆ। ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਮਨ ਵਿੱਚ ਕਿਤੇ ਸੋਚ ਵਿਚਾਰ ਕਰੋ ਕਿ ਰੱਬ ਦਾ ਜਿਹੜਾ ਨਾਮ ਹੈ ਉਹੀ ਖਾਲਸਾ ਜੀ ਸਾਨੂੰ ਬਚਾਉਣ ਵਾਲਾ। ਵਾਹਿਗੁਰੂ ਜੀ ਨੇ ਜੋ ਬਾਣੀ ਅੰਦਰ ਲਿਖ ਦਿੱਤਾ ਖਾਲਸਾ ਜੀ ਉਹ ਪੂਰਾ ਸੱਤ ਲਿਖ ਦਿੱਤਾ ਮਹਾਰਾਜ ਨੇ। ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ, ਨਾਨਕ ਗੁਰਮੁਖ ਐਸਾ ਜਾਣੈ ਪੂਰੇ ਮਾਹੇ ਸਮਾਹੀ। ਕਿ ਖਾਲਸਾ ਜੀ ਵਾਹਿਗੁਰੂ ਜੀ ਨੇ ਜੋ ਸਾਨੂੰ ਦੱਸ ਦਿੱਤਾ, ਜੋ ਬਚਨ ਦੱਸ ਦਿੱਤੇ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ, ਉਹ ਖਾਲਸਾ ਜੀ ਸਾਰੇ ਸਦੀਵੀ ਸੱਚ ਨੇ, ਕੋਈ ਬੰਦਾ ਉਹਨਾਂ ਨੂੰ ਝੂਠੇ ਨਹੀਂ ਕਹਿ ਸਕਦਾ। ਸੋ ਇਸ ਕਰਕੇ ਗੁਰੂ ਕੇ ਚਰਨੀ ਲੱਗੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਕਹਿੰਦੇ ਆ ਕਿ ਭਾਈ ਪਰਮੇਸ਼ਰ ਨੂੰ ਮੰਗਿਆ ਕਰੀਏ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਜਪਿਆ ਕਰੀਏ। ਨਹੀਂ ਤੇ ਖਾਲਸਾ ਜੀ ਜਿਹੜਾ ਸਾਰਾ ਸੰਸਾਰ ਹੈ ਉਹ ਬਿਨਾਂ ਨਾਮ ਤੋਂ ਇੱਥੇ ਕਮਲਾ ਹੋਇਆ ਫਿਰਦਾ, ਪਾਗਲ ਹੋਇਆ ਫਿਰਦਾ। ਜਿਨ੍ਹਾਂ ਨੇ ਨਾਮ ਵਿਸਾਰਿਆ ਹੈ ਖਾਲਸਾ ਜੀ, ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਮੋਹਣੀ ਜਿਹੜੀ ਮਾਇਆ ਹੈ ਉਹਦੀ ਤ੍ਰਿਸ਼ਨਾ ਦੀ ਅੱਗ ਹੀ ਬਲਦੀ ਰਹਿੰਦੀ ਹੈ।
ਕਿ ਨਾਮ ਵਿਸਾਰ ਦਿੱਤਾ ਲਾਲਚ ਵਿੱਚ ਲੱਗ ਕੇ। ਜਿਨੀ ਨਾਮ ਵਿਸਾਰਿਆ ਕੂੜੈ ਲਾਲਚ ਲੱਗ। ਇਹ ਖਾਲਸਾ ਜੀ, ਜਿਨ੍ਹਾਂ ਮਨੁੱਖਾਂ ਨੇ ਨਾਸ਼ਵੰਤ ਪਦਾਰਥਾਂ ਦੇ ਪਿੱਛੇ ਲੱਗ ਕੇ, ਲਾਲਚ ਕਰਕੇ ਤੇ ਵਾਹਿਗੁਰੂ ਜੀ ਦੇ ਨਾਮ ਨੂੰ ਭੁਲਾ ਦਿੱਤਾ ਹੈ, ਧੰਦਾ ਮਾਇਆ ਮੋਹਣੀ ਅੰਤਰ ਤ੍ਰਿਸ਼ਨਾ ਅੱਗ। ਕਿ ਉਹਨਾਂ ਨੂੰ ਖਾਲਸਾ ਜੀ ਉਹਨਾਂ ਦੇ ਮਨ ਵਿੱਚ ਇਹੀ ਅੱਗ ਲੱਗੀ ਰਹਿੰਦੀ ਆ ਕਿ ਮਾਇਆ ਆ ਜਾਵੇ, ਬਸ ਮਾਇਆ ਮਿਲ ਜਾਵੇ, ਮਾਇਆ ਤੋਂ ਬਿਨਾਂ ਹੋਰ ਜ਼ਿੰਦਗੀ ਨਹੀਂ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਭਾਈ ਮੂਰਖੋ, ਇਹਦੇ ਵਿੱਚ ਕਿਸੇ ਪ੍ਰਕਾਰ ਕੋਈ ਲਾਭ ਨਹੀਂ, ਤੇ ਜੇ ਤੁਸੀਂ ਛੁੱਟਣਾ ਚਾਹੁੰਦੇ ਹੋ ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਆ ਜਾਓ। ਨਾਨਕ ਗੁਰਮੁਖ ਛੁੱਟੀਐ ਜੇ ਚੱਲੈ ਸਤਿਗੁਰ ਭਾਏ। ਜਿਹੜਾ ਗੁਰੂ ਕੇ ਉਪਦੇਸ਼ ਤੇ ਚੱਲੇਗਾ, ਗੁਰੂ ਕੀ ਸ਼ਰਨ ਪੈ ਜਾਵੇਗਾ, ਗੁਰੂ ਕਾ ਬਚਨ ਮੰਨੇਗਾ, ਗੁਰੂ ਕੀ ਰਜਾ ਵਿੱਚ ਚੱਲੇਗਾ, ਗੁਰੂ ਦੇ ਭਾਏ ਵਿੱਚ ਚੱਲੇਗਾ, ਭਾਣੇ ਵਿੱਚ ਚੱਲੇਗਾ, ਮਹਾਰਾਜ ਕਹਿੰਦੇ ਉਹ ਗੁਰਮੁਖ ਛੁੱਟਣਗੇ, ਦੂਜੇ ਨਹੀਂ। ਤੇ ਇਸ ਕਰਕੇ ਭਾਈ ਨਾਮ ਜਪੋ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਹੀ ਸਦਾ ਕਾਇਮ ਰਹਿਣ ਵਾਲਾ ਹੈ ਤੇ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਇਸ ਕਰਕੇ ਵਾਹਿਗੁਰੂ ਦੀ ਸ਼ਰਣੀ ਪੈ ਜਾਓ। ਤੇ ਮਹਾਰਾਜ ਕਹਿੰਦੇ ਨਹੀਂ ਤੇ ਸਾਰਾ ਸੰਸਾਰ ਹਾਏ ਹਾਏ ਕਰਦਾ ਫਿਰਦਾ ਇੱਥੇ ਕਿ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਕਿ ਖਾਲਸਾ ਜੀ ਪਾਪ ਕਮਾਈ ਜਾਂਦੇ ਆ ਤੇ ਫਿਰ ਹਾਏ ਹਾਏ, ਸੁੱਤਿਆਂ ਵੀ ਹਾਏ ਹਾਏ ਕਰਦੇ ਆ, ਉੱਠਦਿਆਂ ਵੀ ਹਾਏ ਹਾਏ ਕਰਦੇ ਆ। ਮਹਾਰਾਜ ਕਹਿੰਦੇ ਨਾਮ ਜਪੋ, ਪਰਮੇਸ਼ਰ ਦੀ ਚਰਨੀ ਲੱਗੋ, ਤੁਹਾਡੇ ਹਿਰਦੇ ਵਿੱਚ ਵਾਹਿਗੁਰੂ ਦਾ ਸ਼ਬਦ ਵਸੇਗਾ, ਤੁਹਾਡੀ ਮਾਇਆ ਦੀ ਭੁੱਖ ਦੂਰ ਹੋ ਜਾਵੇਗੀ। ਕਿ ਜਿਨ੍ਹਾਂ ਸਤਿਗੁਰ ਇੱਕ ਮਨ ਸੇਵਿਆ ਤਿਨ ਜਨ ਲਾਗੋ ਪਾਏ। ਜਿਨ੍ਹਾਂ ਨੇ ਗੁਰਮੁਖਾਂ ਨੇ ਵਾਹਿਗੁਰੂ ਦਾ ਸਿਮਰਨ ਕੀਤਾ, ਅਭਿਆਸ ਕੀਤਾ, ਗੁਰੂ ਕੀ ਸੰਗਤ ਉਹਦੀ ਚਰਨੀ ਲੱਗ ਜਾਓ। ਗੁਰ ਸ਼ਬਦੀ ਹਰ ਮਨ ਵਸੈ, ਮਾਇਆ ਕੀ ਭੁੱਖ ਜਾਏ। ਗੁਰੂ ਕਾ ਸ਼ਬਦ ਤੁਹਾਡੇ ਹਿਰਦੇ ਵਿੱਚ ਵਸ ਜਾਵੇਗਾ ਤੇ ਜਿਹੜੀ ਖਾਲਸਾ ਜੀ ਮਾਇਆ ਦੀ ਜਿਹੜੀ ਭੁੱਖ ਹੈ ਉਹ ਵੀ ਉਤਰ ਜਾਵੇਗੀ। ਸੋ ਮਹਾਰਾਜ ਸਾਨੂੰ ਇਹੀ ਸਮਝਾਉਂਦੇ ਵਾਰ-ਵਾਰ ਕਿ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਨਹੀਂ ਜਪਿਆ ਉਹਨਾਂ ਨੂੰ ਸਤਿਗੁਰੂ ਜੀ ਮਹਾਰਾਜ ਕਹਿੰਦੇ ਧੁਰਕਾਰਯੋਗ ਉਹਨਾਂ ਦੀ ਜ਼ਿੰਦਗੀ ਆ। ਤੇ ਧਿਗ ਤਿਨਾਂ ਕਾ ਜੀਵਿਆ ਕਿਤੇ ਆਏ ਸੰਸਾਰ, ਕਿਹੜੇ ਕੰਮ ਨੂੰ ਉਹ ਸੰਸਾਰ ਤੇ ਆ ਗਏ। ਧੁਰਕਾਰ ਹੈ ਉਹਨਾਂ ਦੇ, ਫਿਟਕਾਰ ਹੈ ਉਹਨਾਂ ਦੇ ਜੀਵਨ ਤੇ ਜਿਹੜੇ ਵਾਹਿਗੁਰੂ ਜੀ ਮਹਾਰਾਜ ਨਾਲ ਜੁੜੇ ਨਹੀਂ। ਸੋ ਇਸ ਕਰਕੇ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਸਤਿਗੁਰ ਦੀਆਂ ਖੁਸ਼ੀਆਂ ਹਾਸਲ ਕਰੋ। ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ ਜੋ ਮਹਾਰਾਜ ਦੀ ਕਿਰਪਾ ਸਦਕਾ ਆਈ ਹੈ। ਇਹ ਹੱਡਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਹੁਣਾਂ ਦੀ ਉਹਨਾਂ ਤੇ ਕਿਰਪਾ ਵਰਤਦੀ। ਤੇ ਖਾਲਸਾ ਜੀ ਇਹ ਚੰਡੀਗੜ੍ਹ ਲਾਗੇ ਦੇ ਰਹਿਣ ਵਾਲੇ ਆ ਤੇ ਭਾਈ ਸਾਹਿਬ ਦੱਸਦੇ ਆ ਕਿ ਘਰ ਦੇ ਵਿੱਚ ਕਹਿੰਦਾ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੋ ਮੇਰੇ ਘਰ ਵਿੱਚ ਅੱਜ ਬਰਕਤਾਂ ਆਈਆਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਨਾਲ ਆਈਆਂ, ਬਾਬਾ ਨੋਹ ਸਿੰਘ ਸਾਹਿਬ ਦੇ ਘਰ ਜਾਣ ਨਾਲ ਆਈਆਂ। ਤੇ ਖਾਲਸਾ ਜੀ ਭਾਈ ਸਾਹਿਬ ਦੱਸਦੇ ਆ ਕਿ ਮੇਰਾ ਪ੍ਰਾਪਰਟੀ ਡੀਲਰੀ ਦਾ ਕੰਮ ਹੈ ਤੇ ਪਰ ਉਹ ਚੱਲਦਾ ਨਹੀਂ ਸੀ।
ਪਤਾ ਨਹੀਂ ਵਾਹਿਗੁਰੂ ਜਾਣੇ, ਪਹਿਲਾਂ ਬਹੁਤ ਸੋਹਣਾ ਕੰਮ ਸੀ, ਬੜੀ ਮਹਾਰਾਜ ਦੀ ਕਿਰਪਾ ਸੀ, ਅਸੀਂ ਪ੍ਰਾਪਰਟੀਆਂ ਦਵਾਉਂਦੇ ਸਾਂ ਲੋਕਾਂ ਨੂੰ, ਤੇ ਤੁਹਾਨੂੰ ਸਾਰਿਆਂ ਨੂੰ ਖਾਲਸਾ ਜੀ ਪਤਾ ਇਹਦੇ ਵਿੱਚ ਕਾਫੀ ਪੈਸਾ। ਤੇ ਕਹਿੰਦੇ ਮੈਂ ਕਾਫੀ ਪਲਾਟ ਲੈ ਲਏ ਆਪਣੇ ਕੋਲੋਂ, ਪੈਸੇ ਖਰਚ ਖਰਚ ਕੇ ਪਲਾਟ ਇਕੱਠੇ ਕਰ ਲਏ, ਤੇ ਪਰ ਕੋਈ ਇਹੋ ਜਿਹੀ ਸਾਡੇ ਘਰ ਖੇਡ ਬਣੀ, ਕਹਿੰਦੇ ਵੀ ਇੱਦਾਂ ਹੋਇਆ ਸੀ ਵੀ ਸਾਡੇ ਘਰ ਵਿੱਚ ਅਸੀਂ ਕਿਤੇ ਵਿਆਹ ਗਏ ਹੋਏ ਸਾਂ, ਤੇ ਜਦੋਂ ਮਗਰੋਂ ਘਰ ਆ ਕੇ ਖੋਲ੍ਹਿਆ ਸੀ ਤੇ ਸਾਡੇ ਘਰ ਵਿੱਚ ਉਹ ਤੇ ਕੋਈ ਵੀ ਖਾਂਦਾ ਪੀਂਦਾ ਨਹੀਂ ਕੁਛ ਵੀ। ਕਹਿੰਦੇ ਜਦੋਂ ਬੂਹਾ ਗੇਟ ਖੋਲ੍ਹਿਆ ਤੇ ਕਾਫੀ ਜਿੱਦਾਂ ਦੋ ਤਿੰਨ ਕਿੱਲੋ ਮੀਟ ਹੁੰਦਾ, ਇੱਦਾਂ ਸਾਡੇ ਘਰ ਵਿੱਚ ਪਿਆ ਹੋਇਆ ਸੀ ਮੀਟ। ਤੇ ਇੱਕ ਫਿਰ ਲਾਲ ਕੱਪੜਾ ਸੀ, ਉਹਦੇ ਵਿੱਚ ਪਤਾ ਨਹੀਂ ਕੀ ਕੁਛ ਬੰਨਿਆ ਹੋਇਆ ਸੀ। ਕਹਿੰਦੇ ਜਦੋਂ ਅਸੀਂ ਉਹ ਘਰੇ ਵੜੇ ਆ, ਚਲੋ ਉਹ ਚੁੱਕ ਕੇ ਅਸੀਂ ਬਾਹਰ ਸਿੱਟਤਾ। ਕਹਿੰਦੇ ਉਸ ਦਿਨ ਤੋਂ ਹੀ ਸਾਡੇ ਘਰ ਦੇ ਵਿੱਚ ਜਿਹੜੀ ਇਹ ਚੀਜ਼ ਪੈ ਹੋਣੀ ਸ਼ੁਰੂ ਹੋ ਗਈ। ਮੇਰਾ ਕੰਮ ਜਿਹੜਾ ਮੈਂ ਪਲਾਟ ਲਏ ਸੀ, ਜਿਹੜੇ ਲੋਕੀ ਆਉਣ ਲੈਣ ਵਾਸਤੇ ਆ ਕੇ ਹਾਂ ਕਰ ਦਿਆ ਕਰਨ, ਬਾਅਦ ਚ ਨਾ ਕਰ ਦਿਆ ਕਰਨ। ਹੁਣ ਜਿਹੜੇ ਕੋਲ ਪੈਸੇ ਸੀ ਉਹ ਪੈਸੇ ਨਾਲ ਹੀ ਪਲਾਟ ਚੱਕੇ ਸੀ, ਤੇ ਹੁਣ ਵੇਚਾਂਗੇ ਮੁਨਾਫੇ ਵਿੱਚ ਹੀ ਵਿਕਣੇ ਸੀ, ਉਹ ਵਿਕਦੇ ਹੀ ਨਹੀਂ ਸੀਗੇ। ਤੇ ਕਹਿੰਦਾ ਇੱਦਾਂ ਛੇ ਮਹੀਨੇ ਸਾਲ ਬੀਤ ਗਿਆ। ਫਿਰ ਜਿਹੜਾ ਮੇਰਾ ਬੇਟਾ ਉਹ ਬਾਹਰ ਸੀ, ਉਹਨੂੰ ਉੱਥੇ ਜਦੋਂ ਇਹ ਘਰ ਵਿੱਚ ਚੱਕਰ ਪਿਆ ਸਾਡੇ, ਉਹਨੂੰ ਬਾਹਰ ਕੰਮ ਮਿਲਣੋਂ ਬੰਦ ਹੋ ਗਿਆ, ਕੰਮ ਨਾ ਮਿਲੇ ਉਹਨੂੰ ਉੱਥੇ ਬਹੁਤ ਜ਼ਿਆਦਾ। ਉਹ ਇੱਕ ਉਹਦੇ ਲੱਤ ਵਿੱਚ ਦਰਦ ਸ਼ੁਰੂ ਹੋ ਗਈ, ਗਿੱਟੇ ਤੋਂ ਤਾਂਹ ਨੂੰ ਦਰਦ ਆਉਂਦੀ ਸੀ, ਕਿਤੇ ਬਹੁਤਾ ਚਿਰ ਸਟੋਰ ਤੇ ਖਲੋ ਨਹੀਂ ਸੀ ਸਕਦਾ, ਇਸ ਕਰਕੇ ਵੀ ਉਹਨੂੰ ਕੰਮ ਛੱਡਣਾ ਪਿਆ, ਭਾਵ ਕਿ ਉਹਦਾ ਕੰਮ ਛੁੱਟ ਗਿਆ। ਫਿਰ ਉਸ ਤੋਂ ਬਾਅਦ ਕਹਿੰਦੇ ਮੇਰੇ ਘਰ ਸਾਡੇ ਘਰ ਵਿੱਚ ਕਲਾ ਪੈਣ ਲੱਗ ਪਈ, ਲੜਾਈ ਬਿਨਾਂ ਗੱਲ ਤੋਂ, ਕੋਈ ਗੱਲ ਵੀ ਨਾ ਹੋਣੀ, ਲੜਾਈ ਪੈਣ ਲੱਗ ਪੈਣੀ। ਕਹਿੰਦਾ ਉਸ ਤੋਂ ਬਾਅਦ ਮੈਂ ਵੀ ਬਿਮਾਰ ਹੋ ਗਿਆ, ਮੇਰੀ ਘਰ ਵਾਲੀ, ਮੇਰੀ ਧੀ ਵੀ ਬਿਮਾਰ ਹੋ ਗਈ। ਇੱਦਾਂ ਜਦੋਂ ਸਾਡੇ ਘਰੇ ਉਹ ਚੀਜ਼ ਵਰਤੀ, ਉਸ ਤੋਂ ਬਾਅਦ ਅਸੀਂ ਇੱਦਾਂ ਸਾਡੇ ਤੇ ਬੜਾ ਪ੍ਰਭਾਵ ਪਿਆ। ਤੇ ਕਹਿੰਦਾ ਇੱਕ ਮੇਰਾ ਸਭ ਤੋਂ ਛੋਟਾ ਬੇਟਾ, ਤੇ ਉਹਦੀ ਕੱਪੜੇ ਦੀ ਦੁਕਾਨ ਹੈ, ਉਹ ਕੱਪੜੇ ਦਾ ਕੰਮ ਕਰਦਾ। ਕਹਿੰਦਾ ਵੀ ਇੱਥੋਂ ਤੱਕ ਕਿ ਉਹਦਾ ਕੰਮ ਵੀ ਜਿਹੜਾ ਉਹਦੀ ਕੰਮ ਦੁਕਾਨ ਤੇ ਲਾਈਨਾਂ ਲੱਗੀਆਂ ਹੁੰਦੀਆਂ ਸੀ, ਉਹਦਾ ਕੰਮ ਵੀ ਠੱਪ ਹੋ ਗਿਆ, ਆਖਰ ਨੂੰ ਉਹ ਬੰਦ ਹੀ ਹੋ ਗਿਆ ਕੰਮ। ਉਹਨੇ ਦੁਕਾਨ ਹੀ ਛੱਡ ਦਿੱਤੀ, ਕੀਤੀ ਨਹੀਂ ਬਾਅਦ 'ਚ, ਮਤਲਬ ਖਤਮ ਕਰਤਾ ਕੰਮ ਸਾਰਾ। ਕਹਿੰਦਾ ਉਹ ਚੀਜ਼ ਨੇ ਸਾਡੇ ਘਰ ਪ੍ਰਭਾਵ ਪਾਇਆ। ਅਸੀਂ ਬਹੁਤ ਪਤਾ ਕੀਤਾ, ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਇੱਦਾਂ ਕਰ ਲਓ, ਉੱਦਾਂ ਕੀਤਾ, ਕਿਸੇ ਨੇ ਕਿਹਾ ਆਹ ਪਾ ਕਰਾਓ, ਉਹ ਕੀਤਾ। ਜਿਹੜਾ ਮੇਰਾ ਛੋਟਾ ਬੇਟਾ, ਉਹਦੇ ਮਿੱਤਰ ਬਹੁਤ ਨੇ ਪੰਡਤ ਵਗੈਰਾ, ਉਹਨਾਂ ਨੇ ਕਿਹਾ ਹਵਨ ਕਰਾਂਗੇ ਤੁਹਾਡੇ ਨਾਂ ਦਾ, ਉਹ ਕੀਤਾ, ਪਤਾ ਨਹੀਂ ਕਿਹੜੀ ਗਾਈ ਨੂੰ ਕੀ ਪਾਓ, ਕਿੱਦਾਂ ਕਰੋ, ਬਹੁਤ ਕੁਛ ਕੀਤਾ। ਕਹਿੰਦਾ ਬਹੁਤ ਕੁਛ ਕੀਤਾ ਪਰ ਲਾਭ ਕੋਈ ਨਹੀਂ ਹੋਇਆ, ਕਿਸੇ ਪ੍ਰਕਾਰ ਵੀ ਕੋਈ ਚੀਜ਼ ਦੇ ਵਿੱਚ ਸਾਡੇ ਸੁਧਾਰ ਨਹੀਂ ਆਇਆ। ਤੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ, ਸਤਿਗੁਰਾਂ ਨੇ ਮਿਹਰ ਕੀਤੀ। ਕਹਿੰਦਾ ਮੈਂ ਵੀ ਦਵਾਈਆਂ ਤੇ ਹੋ ਗਿਆ, ਘਰ ਵਾਲੀ ਵੀ ਦਵਾਈਆਂ ਤੇ, ਮੇਰੀ ਧੀ ਵੀ ਦਵਾਈਆਂ ਤੇ। ਜਿਹੜਾ ਮੁੰਡਾ ਛੋਟਾ ਉਹਨੇ ਕਾਫੀ ਪੈਸੇ ਲਾਏ ਸੀ, ਉਹਦਾ ਕੰਮ ਬੰਦ ਹੋ ਗਿਆ, ਜਿਹੜਾ ਬਾਹਰ ਬੈਠਾ ਉਹ ਵੀ ਦੁਖੀ। ਅਸੀਂ ਸਾਰੇ ਜਿੱਦਾਂ ਘਰ ਦੇ ਬੰਦੇ ਫੜੇ ਗਏ, ਪ੍ਰਭਾਵ 'ਚ ਆ ਗਏ ਮਾੜੀ ਸ਼ਕਤੀ ਦੇ। ਕਹਿੰਦੇ ਉਸ ਤੋਂ ਬਾਅਦ ਸਤਿਗੁਰਾਂ ਨੇ ਜਿੱਦਾਂ ਸਾਡੇ ਤੇ ਮਿਹਰ ਕਰਨੀ, ਇੱਕ ਸਾਲ ਬੀਤ ਗਿਆ ਸੀ। ਕਹਿੰਦਾ ਇੱਕ ਸਾਲ ਤੋਂ ਬਾਅਦ ਨਾ ਮੇਰੇ ਮਨ ਵਿੱਚ ਆਇਆ ਵੀ ਅਸੀਂ ਗੁਰੂ ਘਰ ਕਿਉਂ ਨਹੀਂ ਜਾਂਦੇ, ਸਾਡਾ ਗੁਰੂ ਐਡਾ ਬੇਅੰਤ ਆ। ਕਹਿੰਦਾ ਮੈਂ ਮਨੇਰੇ ਉੱਠ ਕੇ ਨਾ ਗੁਰੂ ਘਰ ਜਾਣ ਲੱਗ ਪਿਆ, ਮਹਾਰਾਜ ਦੇ ਦਰ ਤੇ ਜਾਣ ਲੱਗ ਪਿਆ। ਕਹਿੰਦਾ ਪੰਦਰਾਂ ਕੁ ਦਿਨ ਮੈਂ ਅਜੇ ਜਾਂਦੇ ਨੂੰ ਹੋਏ ਸੀ ਤੇ ਉੱਥੇ ਸਾਡੇ ਪਿੰਡ ਦਾ ਜਿੱਦਾਂ ਡੇਰਿਆਂ ਤੇ ਰਹਿੰਦੇ, ਨਵੇਂ ਆਏ ਆ ਸਾਡੇ ਪਿੰਡ ਉਹ, ਤੇ ਹੈ ਮਾਝੇ ਦੇ। ਤੇ ਕਹਿੰਦੇ ਉਹ ਜਦੋਂ ਇੱਥੇ ਆਏ ਤੇ ਉਹਨਾਂ ਨਾ ਉਹ ਬਜ਼ੁਰਗ ਕਹਿਣ ਲੱਗਾ, ਮੈਨੂੰ ਮਿੱਤਰ ਬਣਿਆ ਸੀ ਮੇਰਾ, ਤੇ ਮੈਨੂੰ ਕਹਿਣ ਲੱਗਾ ਵੀ ਕਿਵੇਂ ਸਭ ਠੀਕ ਠਾਕ ਹੈ ਘਰ ਵਿੱਚ? ਪਰ ਦੱਸਿਆ ਵੀ ਇੱਦਾਂ ਕੰਮ ਤੇ ਯਾਰ ਬਹੁਤਾ ਹੀ ਮਾੜਾ ਸਾਡਾ ਹੋਇਆ। ਕਹਿੰਦਾ ਉਹ ਕਹਿਣ ਲੱਗਾ ਕਿ ਮੈਂ ਕੱਲ੍ਹ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਐਤਵਾਰ ਸੀ ਅਗਲੇ ਦਿਨ, ਮੈਂ ਚੁਪਹਿਰੇ ਤੇ ਜਾਣਾ, ਤੂੰ ਵੀ ਚੱਲ, ਮਹਾਰਾਜ ਕਿਰਪਾ ਕਰਨਗੇ, ਤੇਰਾ ਕੰਮ ਚੱਲ ਪਊਗਾ। ਕਹਿੰਦਾ ਮੈਂ ਉਹਨੂੰ ਕਿਹਾ ਨਹੀਂ ਯਾਰ ਦੂਰ ਬੜੀ ਆ ਤੇ ਘਰ ਵਿੱਚ ਵੀ ਇੱਦਾਂ ਦੀ ਦਿੱਕਤ ਆਈ ਆ ਤੇ ਮੇਰੇ ਕੋਲ ਨਹੀਂ ਜਾ ਹੋਣਾ। ਕਹਿੰਦਾ ਮੈਂ ਉਹਨੂੰ ਇਹ ਗੱਲ ਕਹਿ ਕੇ ਤੇ ਘਰੇ ਆ ਗਿਆ। ਤੇ ਅਗਲੇ ਦਿਨ ਕਹਿੰਦਾ ਉਹਨਾਂ ਨੇ ਸਵੇਰੇ ਟਾਈਮ ਨਾਲ ਤੁਰਨਾ ਸੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਮੈਂ ਵੀ ਗਿਆ, ਉਹ ਵੀ ਗਿਆ। ਕਹਿੰਦਾ ਉਹਨਾਂ ਵੱਲ ਵੇਖ ਕੇ ਮੇਰੇ ਮਨ 'ਚ ਖਿੱਚ ਬਣ ਆਈ ਵੀ ਨਹੀਂ ਯਾਰ, ਮੈਂ ਜੇ ਮੈਨੂੰ ਮਹਾਰਾਜ ਨੇ ਘੱਲਿਆ ਵਾ, ਕੋਈ ਗੱਲ ਬਣੀ ਆ ਤੇ ਮੈਨੂੰ ਜਾਣਾ ਚਾਹੀਦਾ। ਕਹਿੰਦਾ ਮੈਂ ਉਹਨਾਂ ਨਾਲ ਉਹਨਾਂ ਨੂੰ ਕਿਹਾ ਵੀ ਰੁਕੋ, ਮੈਂ ਘਰੋਂ ਕੱਪੜੇ ਪਾ ਆਵਾਂ। ਮੈਂ ਕੱਪੜੇ ਪਾ ਕੇ ਤੇ ਕਹਿੰਦਾ ਉਹਨਾਂ ਨਾਲ ਗੱਡੀ 'ਚ ਬਹਿ ਕੇ ਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧ ਦੇ ਸਭ ਤੋਂ ਪਹਿਲਾਂ ਗਏ। ਉਹਨਾਂ ਨੇ ਉੱਥੇ ਰਸਤਾਂ ਦਿੱਤੀਆਂ, ਮੈਨੂੰ ਤੇ ਕੋਈ ਨੌਲੇਜ ਨਹੀਂ ਸੀ, ਤੇ ਮੈਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਸ਼ਹੀਦੀ ਦੇਗ ਕਰਾਓ। ਕਹਿੰਦਾ ਮੈਂ ਵੀ ਕਰਾਈ ਪਹਿਲਾਂ। ਫਿਰ ਉਸ ਤੋਂ ਬਾਅਦ ਅਸੀਂ ਸ਼ਹੀਦਾਂ ਸਾਹਿਬ ਆ ਕੇ ਚੁਪਹਿਰੇ 'ਚ ਹਾਜ਼ਰੀ ਭਰੀ। ਤੇ ਕਹਿੰਦਾ ਵੀ ਗੁਰੂ ਸਾਹਿਬ ਦੀ ਕਿਰਪਾ, ਚਲੋ ਅਸੀਂ ਬਾਣੀ ਪੜ੍ਹਦੇ ਹਾਂ, ਪਰਿਵਾਰ ਸਾਡਾ, ਭਾਈ ਸਾਹਿਬ ਦੱਸਦੇ ਕਿ ਮੇਰੇ ਦਾਦੇ ਹੁਣੀ ਗ੍ਰੰਥੀ ਸਿੰਘ ਰਹੇ ਆ ਤੇ ਗਾਂਹ ਸਾਡੀ ਸਾਰਿਆਂ ਦੀ ਛੋਟੇ ਹੁੰਦਿਆਂ ਦੀ ਸੰਥਿਆ ਬਾਪੂ ਸਾਡੇ ਨੇ ਕਰਾਈ ਸੀ। ਕਹਿੰਦਾ ਬਾਣੀ ਪੜ੍ਹਦਿਆਂ ਬੜਾ ਆਨੰਦ ਆਇਆ। ਕਹਿੰਦਾ ਕਹਿੰਦਾ ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ, ਮਿਹਰ ਹੋਈ। ਕਹਿੰਦਾ ਮੈਂ ਪਹਿਲੀ ਵਾਰ ਉਹ ਸ਼ਹੀਦਾਂ ਦੇ ਸਥਾਨਾਂ ਤੇ ਗਿਆ ਸਾਂ, ਅਰਦਾਸ ਕੀਤੀ ਤੇ ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਮੈਂ ਘਰੇ ਪਹੁੰਚਿਆ ਤੇ ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ ਕਿ ਬਾਪੂ ਜੀ ਵੀ ਚਲੋ ਮਹਾਰਾਜ ਦੀ ਕਿਰਪਾ ਹੋਈ, ਮੈਨੂੰ ਇੱਕ ਪੱਕਾ ਕੰਮ ਮਿਲ ਗਿਆ ਕਿ ਆਪਣਾ ਪੰਜਾਬੀ ਪਰਿਵਾਰ ਹੈ ਤੇ ਉਹਨਾਂ ਦਾ ਆਪਣਾ ਕੰਮ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਪੱਕਾ ਸਾਡੇ ਕੋਲ ਰਹਿਣਾ। ਉਹ ਮੇਰੇ ਮਨ ਵਿੱਚ ਉਦੋਂ ਕੋਈ ਖਿਆਲ ਨਾ ਆਇਆ ਵੀ ਚਲੋ, ਮੈਂ ਕਿਹਾ ਚੰਗੀ ਗੱਲ ਆ ਪੁੱਤ ਵੀ ਸਾਲ ਹੋ ਗਿਆ ਤੂੰ ਵਿਹਲਾ ਬੈਠਾ। ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਦੂਜੇ ਦਿਨ ਅਸੀਂ ਦੋਵੇਂ ਜਾਣੇ, ਮੈਂ ਤੇ ਮੇਰੀ ਘਰਵਾਲੀ, ਕਹਿੰਦਾ ਅਸੀਂ ਬਿਲਕੁਲ ਠੀਕ ਸੀ ਕਿ ਸਾਡੇ ਦਰਦਾਂ ਸਰੀਰ ਦੇ ਵਿੱਚ ਹੋਣੀਆਂ, ਉਸ ਦਿਨ ਦਰਦਾਂ ਨਹੀਂ ਹੋਈਆਂ। ਮੇਰੀ ਧੀ ਵੀ ਜਿਹੜੀ ਸੀ ਉਹ ਉਹਨੂੰ ਬੁਖਾਰ ਨਹੀਂ ਸੀ ਉਹਦਾ ਲੱਥਦਾ, ਇੱਕ ਸਾਲ ਤੋਂ ਬੁਖਾਰ ਨਹੀਂ ਸੀ ਲੱਥਦਾ। ਕਹਿੰਦਾ ਉਹ ਵੀ ਦੋ ਕੁ ਦਿਨ ਜਦੋਂ ਮੈਂ ਸ਼ਹੀਦਾਂ ਸਾਹਿਬ ਤੋਂ ਜਾ ਆਇਆ ਸਾਂ, ਦੋ ਕੁ ਦਿਨਾਂ ਦੇ ਵਿੱਚ ਉਹਨੂੰ ਫਰਕ ਪੈ ਗਿਆ ਸੀ ਵੀ ਉਹ ਕਹਿੰਦੀ ਸੀ ਮੈਨੂੰ ਫਰਕ ਲੱਗਦਾ। ਫਿਰ ਖਾਲਸਾ ਜੀ ਉਸੇ ਹਫ਼ਤੇ ਦੇ ਵਿੱਚ ਵਿੱਚ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮਿਹਰ ਹੋਈ, ਸਾਡਾ ਇੱਕ ਪਲਾਟ ਸੀ ਜਿਹੜਾ ਜਿੱਥੇ ਮੈਂ ਕਾਫੀ ਪੈਸੇ ਲਾਏ ਸੀ, ਮਹਾਰਾਜ ਦੀ ਕਿਰਪਾ ਨਾਲ ਉਹ ਜਿੱਦਾਂ ਕਹਿ ਲਓ, ਉਹ ਕਹਿੰਦਾ ਵੀ ਮੈਂ, ਉਹਨਾਂ ਨੇ ਦੱਸਿਆ ਸੀ ਭਾਈ ਸਾਹਿਬ ਨੇ ਵੀ ਮੈਂ ਬਾਰਾਂ ਲੱਖ ਦਾ ਉਹ ਲਿਆ ਸੀ ਤੇ ਮੇਰੇ ਕੋਲ ਇੱਕ ਪਾਰਟੀ ਆਈ ਵੀ ਸਾਨੂੰ ਜ਼ਰੂਰੀ ਚਾਹੀਦਾ, ਤੇ ਉਹ ਉੱਨੀ ਲੱਖ ਦਾ ਖਾਲਸਾ ਜੀ ਸਾਲ ਡੇਢ ਸਾਲ ਦੇ ਵਿੱਚ, ਦੋਵਾਂ ਸਾਲਾਂ ਦੇ ਵਿੱਚ ਵਿਕਿਆ।
ਮਹਾਰਾਜ ਨੇ ਐਸੀ ਕਿਰਪਾ ਹੋਈ, ਉਹ ਇੱਕੋ ਹਫ਼ਤੇ ਦੇ ਵਿੱਚ ਕੰਮ ਹੋ ਗਏ। ਕਹਿੰਦਾ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ, ਕਹਿੰਦਾ ਉਸ ਦਿਨ ਤੋਂ ਬਾਅਦ ਫਿਰ ਮੈਂ ਕਦੇ ਵੀ ਨਹੀਂ ਛੱਡਿਆ, ਐਤਵਾਰ ਹਰ ਐਤਵਾਰ ਜਾਂਦਾ। ਕਹਿੰਦਾ ਫਿਰ ਉਸੇ ਭਾਈ ਸਾਹਿਬ ਨੇ ਮੈਨੂੰ ਤੁਹਾਡੀਆਂ ਹੱਡ ਬੀਤੀਆਂ ਦਾ ਦੱਸਿਆ ਤੇ ਮੈਂ ਸੋਚਿਆ ਵੀ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰਾਂ। ਕਹਿੰਦਾ ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ ਆ, ਕੰਮ ਜਿਹੜੇ ਰੁਕੇ ਸੀ ਉਹ ਫੇਰ ਚੱਲ ਪਏ, ਸਭ ਕੁਝ ਸਹੀ ਹੋ ਗਿਆ, ਧੀ ਮੇਰੀ ਵੀ ਸਹੀ ਹੋ ਗਈ, ਉਹਦਾ ਰਿਸ਼ਤਾ ਵੀ ਹੋ ਗਿਆ, ਜਿਹੜਾ ਬਾਹਰ ਮੁੰਡਾ ਸੀ ਉਹਨੂੰ ਵੀ ਕੰਮ ਮਿਲ ਗਿਆ, ਜਿਹੜਾ ਇੱਥੇ ਬੇਟਾ ਸੀ ਮੇਰਾ ਉਹ ਆਪਣਾ ਗੱਡੀਆਂ ਦਾ ਕੰਮ ਜਿੱਦਾਂ ਜਿਹੜੇ ਵੇਚਦੇ ਨੇ ਲੈਂਦੇ ਨੇ, ਇਹ ਕੰਮ ਉਹਨੇ ਸ਼ੁਰੂ ਕਰ ਲਿਆ। ਮਹਾਰਾਜ ਦੀ ਕਿਰਪਾ ਨਾਲ ਉਹ ਵੀ ਠੀਕ ਹੋ ਗਿਆ। ਸਤਿਗੁਰਾਂ ਦੀ ਐਸੀ ਰਹਿਮਤ ਹੋਈ, ਉਹ ਮੇਰੇ ਨਾਲ ਇੱਕੋ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ ਤੇ ਉਹਨੇ ਬਾਹਰ ਦਾ ਟਰਾਈ ਕੀਤਾ ਸੀ, ਵੱਡੇ ਨੇ ਲਾਇਆ ਸੀ ਉੱਥੋਂ, ਕਾਫੀ ਵਾਰ ਬਣਦਾ ਨਹੀਂ ਸੀ। ਉਹ ਮਹਾਰਾਜ ਦੀ ਰਹਿਮਤ ਵਰਤੀ, ਉਸੇ ਮਹੀਨੇ ਉਹਦਾ ਵੀ ਬਾਹਰ ਦਾ ਬਣ ਗਿਆ ਤੇ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਉਹਨੇ ਪੰਦਰਾਂ ਵੀਹ ਦਿਨ ਕੰਮ ਕੀਤਾ ਗੱਡੀਆਂ ਦਾ ਤੇ ਉਸ ਤੋਂ ਬਾਅਦ ਮਹਾਰਾਜ ਦੀ ਰਹਿਮਤ ਨਾਲ ਉਹਦਾ ਬਾਹਰ ਦਾ ਬਣ ਗਿਆ। ਕਹਿੰਦਾ ਵੀ ਹੁਣ ਗੁਰੂ ਸਾਹਿਬ ਦੀ ਐਸੀ ਕਿਰਪਾ ਹੈ ਵੀ ਸਾਨੂੰ ਮੇਰੇ ਹਿਸਾਬ ਨਾਲ ਗਿਆਰਾਂ ਕੁ ਮਹੀਨੇ ਭਾਈ ਸਾਹਿਬ ਨੇ ਦੱਸਿਆ, ਕਹਿੰਦਾ ਗਿਆਰਾਂ ਮਹੀਨੇ ਇੱਕ ਸਾਲ ਹੀ ਹੋ ਚੱਲਾ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਹਰ ਐਤਵਾਰ ਜਾਂਦੇ ਹਾਂ, ਨਾਗਾ ਨਹੀਂ ਪਾਇਆ। ਵੇਖੋ ਖਾਲਸਾ ਜੀ, ਕਿੱਥੋਂ ਆਉਣਾ, ਮੋਹਾਲੀਓਂ ਆਉਣਾ, ਚੰਡੀਗੜ੍ਹੋਂ, ਤੇ ਪਰ ਜੇ ਵਾਹਿਗੁਰੂ ਦੇ ਘਰੋਂ ਮਿਲਦਾ ਤੇ ਫੇਰ ਹੀ ਕੋਈ ਆਉਂਦਾ ਨਾ। ਜੇ ਕਿਸੇ ਡਾਕਟਰ ਕੋਲੋਂ ਇਲਾਜ ਹੋ ਜਾਂਦਾ ਹੈ, ਉਹਨੂੰ ਰੋਗ ਦਾ ਪਤਾ ਲੱਗ ਜਾਂਦਾ ਹੈ, ਉੱਥੋਂ ਰੋਗ ਠੀਕ ਹੋ ਜਾਂਦਾ, ਤੇ ਭਾਵੇਂ ਕਿੰਨੀ ਕਿਉਂ ਨਾ ਦੂਰ ਹੋਵੇ ਬੰਦਾ ਜਾਂਦਾ ਹੀ ਹੈ ਨਾ। ਸੋ ਇੱਦਾਂ ਮਹਾਰਾਜ ਨੇ ਕਿਰਪਾ ਕਰਕੇ ਖਾਲਸਾ ਜੀ, ਭਾਈ ਸਾਹਿਬ ਕਹਿੰਦਾ ਮੇਰੇ ਸਾਰੇ ਘਰ ਨੂੰ ਜਿਹੜਾ ਘਰ ਦੇ ਵਿੱਚ ਕੋਈ ਮਾੜੀ ਸ਼ਕਤੀ ਦਾ ਪਹਿਰਾ ਹੋਇਆ ਸੀ, ਨਾਸ ਹੋ ਗਿਆ ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਦੀ ਮਿਹਰ ਵਰਤੀ। ਤੇ ਉਹਨਾਂ ਨੇ ਮੈਨੂੰ ਉਹਦਾ ਦੱਸਿਆ ਸੀ ਵੀ ਮਾੜਾ ਮਾੜਾ ਸਾਨੂੰ ਕਈ ਵਾਰ ਪ੍ਰਭਾਵ ਘਰ ਵਿੱਚ ਲੱਗਦਾ, ਤੇ ਦਾਸ ਨੇ ਕਿਹਾ ਸੀ ਵੀ ਚੰਡੀ ਦੀ ਵਾਰ ਦਾ ਜਾਪ ਕਰਾਓ, ਮਹਾਰਾਜ ਕਿਰਪਾ ਕਰਨਗੇ। ਤੇ ਉਹ ਕਹਿੰਦੇ ਸੀ ਕੋਈ ਨਹੀਂ ਭਾਈ ਸਾਹਿਬ, ਜ਼ਰੂਰ ਕਰਾਵਾਂਗੇ। ਸੋ ਐਡੀ ਕਲਾ ਹੈ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੰਘਾਂ ਵਿੱਚ, ਸ਼ਹੀਦਾਂ ਸਿੰਘਾਂ ਦੇ ਵਿੱਚ। ਮਹਾਰਾਜ ਬਹੁਤ ਕੁਝ ਬਖਸ਼ਦੇ ਆ, ਸਾਨੂੰ ਲੈਣਾ ਨਹੀਂ ਆਉਂਦਾ। ਤੇ ਐਵੇਂ ਮਹਾਰਾਜ ਨੇ ਖਾਲਸਾ ਜੀ ਉਹਦੇ ਇੱਕ ਵੀਰ ਦੇ ਘਰ ਦੇ ਵਾਰੇ ਨਿਆਰੇ ਕੀਤੇ। ਤੇ ਫਿਰ ਉਹ ਕਹਿੰਦਾ ਮੇਰੇ ਮਨ ਵਿੱਚ ਇੱਕ ਦਿਨ ਖਿਆਲ ਆ ਗਿਆ ਵੀ ਇਹ ਕਿਹਨੇ ਸਿੱਟਿਆ ਹੋਊਗਾ ਸਾਡੇ ਘਰ ਮਾਸ, ਕੀ ਕਾਰਨ ਹੋਊਗਾ। ਕਹਿੰਦਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਜੀ ਕੌਣ ਹੋਵੇਗਾ ਬੰਦਾ, ਸਾਨੂੰ ਪਤਾ ਤਾਂ ਲੱਗੇ। ਤੇ ਕਹਿੰਦਾ ਜਿੱਦਣ ਮੈਂ ਅਰਦਾਸ ਕੀਤੀ, ਉੱਥੇ ਚੁਪਹਿਰਾ ਸਾਹਿਬ ਦੇ ਗਏ ਨੇ, ਉੱਥੇ ਵੀ ਅਰਦਾਸ ਕੀਤੀ, ਆਪ ਵੀ ਘਰੇ ਆ ਕੇ ਕਰਤੀ। ਤੇ ਕਹਿੰਦਾ ਅਗਲੇ ਦਿਨ ਹੀ ਪਤਾ ਲੱਗ ਗਿਆ ਵੀ ਸਾਡੀ ਚਾਚੀ ਸੀ ਤੇ ਕੋਠੇ ਤੋਂ ਡਿੱਗੀ ਤੇ ਦੋਵੇਂ ਲੱਤਾਂ ਲੱਤਾਂ ਉਹਦੀਆਂ ਦੋ ਤਿੰਨ ਜਗ੍ਹਾ ਤੋਂ ਟੁੱਟ ਗਈਆਂ। ਤੇ ਐਵੇਂ ਖਾਲਸਾ ਜੀ ਇਹ ਪਰਿਵਾਰਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਹੁੰਦਾ ਜਿਹੜਾ ਸੜਦਾ ਹੁੰਦਾ ਇੱਕ ਦੂਜੇ ਤੋਂ, ਜਾਂ ਪਿੰਡ ਵਿੱਚੋਂ ਕੋਈ ਲਾਗ ਡਾਟ ਹੁੰਦੀ ਉਹ ਕਰਦਾ ਹੁੰਦਾ, ਹੋਰ ਤੀਜਾ ਬੰਦਾ ਕੋਈ ਨਹੀਂ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਵੀ ਵਿਖਾ ਦਿੱਤਾ। ਐਵੇਂ ਭਾਈ ਸਾਹਿਬ ਦੇ ਘਰ ਖਾਲਸਾ ਜੀ ਮਹਾਰਾਜ ਨੇ ਬਰਕਤਾਂ ਬਖਸ਼ੀਆਂ ਤੇ ਭਾਈ ਸਾਹਿਬ ਕਹਿਣ ਲੱਗੇ ਕਿ ਮਹਾਰਾਜ ਦੀ ਕਿਰਪਾ ਨਾਲ ਜਿਹੜੇ ਸਾਰੇ ਕੰਮ ਅਟਕੇ ਹੋਏ ਸੀ ਸਾਡੇ, ਉਹ ਸਾਰੇ ਹੀ ਚੱਲ ਪਏ।
ਮਹਾਰਾਜ ਨੇ ਮਿਹਰ ਕਰ ਦਿੱਤੀ। ਕਹਿੰਦਾ ਕੁਦਰਤੀ ਵੇਖੋ ਮੈਂ ਮਹਾਰਾਜ ਦੇ ਘਰ ਜਾਣਾ ਸ਼ੁਰੂ ਕੀਤਾ, ਉਥੋਂ ਉਹ ਮੇਰਾ ਮਿੱਤਰ ਕਹਿੰਦਾ ਵੀ ਅਸੀਂ ਜਾਣਾ, ਉਹਦੇ ਨਾਲ ਸਬੱਬ ਬਣ ਗਿਆ। ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਕਿ ਅੰਮ੍ਰਿਤ ਵੇਲੇ ਜਾਗੋ, ਕੇਸੀ ਇਸ਼ਨਾਨ ਕਰਕੇ ਬਾਣੀ ਪੜ੍ਹੋ, ਮਹਾਰਾਜ ਦੀ ਸ਼ਰਨ ਵਿੱਚ ਜਾਓ। ਜੇ ਤੁਸੀਂ ਬਹੁਤੇ ਦੁਖੀ ਹੋ, ਬਹੁਤ ਦੁੱਖਾਂ ਨੇ ਤੁਹਾਨੂੰ ਘੇਰ ਲਿਆ ਤੇ ਜਦੋਂ ਤੁਹਾਨੂੰ ਕੋਈ ਰਾਹ ਨਹੀਂ ਲੱਭਦਾ, ਹੁਣ ਦੁੱਖ ਹੀ ਦੁੱਖ ਨਜ਼ਰ ਆਉਂਦਾ, ਸੁੱਖ ਕੋਈ ਨਜ਼ਰ ਨਹੀਂ ਆਉਂਦਾ, ਤੇ ਫਿਰ ਖਾਲਸਾ ਜੀ ਮਹਾਰਾਜ ਦੇ ਘਰ ਅੰਮ੍ਰਿਤ ਵੇਲੇ ਜਾ ਕੇ ਹਾਜ਼ਰੀ ਭਰੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਚਾਰ ਵਜੇ, ਜਿੰਨੇ ਵਜੇ ਵੀ ਤੁਹਾਡਾ ਗੁਰੂ ਘਰ ਖੁੱਲ੍ਹਦਾ ਹੈ, ਉਸ ਵੇਲੇ ਚਲੇ ਜਾਓ, ਮਹਾਰਾਜ ਦੇ ਦਰਸ਼ਨ ਕਰੋ, ਸਤਿਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਅਰਦਾਸ ਕਰੋ, ਮਹਾਰਾਜ ਬੜੀ ਛੇਤੀ ਸੁਣਦੇ, ਤੁਹਾਨੂੰ ਰਸਤੇ ਪਾ ਦੇਣਗੇ ਜਾਂ ਤੁਹਾਡਾ ਹੱਲ ਕਰ ਦੇਣਗੇ, ਇਹ ਪੱਕੀ ਗੱਲ ਹੈ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ, ਬੜਾ ਵੱਡਾ ਮਹਾਤਮ ਹੈ ਉਹ ਚੀਜ਼ ਦਾ ਖਾਲਸਾ ਜੀ। ਪਰ ਆਪਾਂ ਕੀ ਕਰਦੇ ਹਾਂ, ਆਪਾਂ ਘਾਲੋ ਕਰ ਜਾਂਦੇ ਹਾਂ, ਮੰਨਦੇ ਨਹੀਂ ਹਾਂ ਬਚਨਾਂ ਨੂੰ, ਪਰ ਸਤਿਗੁਰਾਂ ਦੀ ਕਿਰਪਾ ਵਰਤਦੀ ਹੈ। ਜੇ ਕਿਸੇ ਨੂੰ ਭਾਈ ਬਹੁਤ ਦੁੱਖ ਨੇ, ਬਹੁਤ ਹੀ ਦੁੱਖਾਂ ਨੇ ਘੇਰ ਲਿਆ, ਕੋਈ ਰਾਹ ਨਹੀਂ ਲੱਭਦਾ, ਤੇ ਸ਼ਹੀਦਾਂ ਦੇ ਦਰ ਜਾਓ, ਸਤਿਗੁਰੂ ਮਹਾਰਾਜ ਦੇ ਦਰ ਜਾਓ, ਮਹਾਰਾਜ ਤੁਹਾਨੂੰ ਰਸਤਾ ਜ਼ਰੂਰ ਵਿਖਾਉਣਗੇ। ਸੋ ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।